ਭੀਖਣ ਸ਼ਾਹ ਦੇ ਚੇਲਿਆਂ ਨੇ ਨਮਾਜ਼ ਪੜ੍ਹੀ। ਨਮਾਜ਼ ਪੂਰੀ ਹੋਣ ਤੋਂ ਬਾਅਦ ਚੇਲਿਆਂ ਨੇ ਬੇਨਤੀ ਕੀਤੀ, ਪੀਰ ਜੀ ਆਪਣੇ ਤੋਂ ਗਲਤੀ ਹੋ ਗਈ। ਕਹਿੰਦਾ, ਪੁੱਤਰ ਕਾਹਦੀ? ਉਹ ਕਹਿਣ ਲੱਗੇ, ਜੀ ਆਪਾਂ ਤਾਂ ਨਮਾਜ਼ ਲਹਿੰਦੇ ਨੂੰ ਮੂੰਹ ਕਰਕੇ ਪੜ੍ਹਦੇ ਆਂ ਤੇ ਅੱਜ ਆਪਾਂ ਚੜ੍ਹਦੇ ਨੂੰ ਕਰ ਦਿੱਤੀ। ਸਦਕੇ ਜਾਵਾਂ ਤੇਰੇ ਪੀਰਾ। ਕਹਿਣ ਲੱਗਾ, ਨਾ ਮੈਂ ਲਹਿੰਦੇ ਨੂੰ ਮੰਨਾਂ, ਨਾ ਮੈਂ ਚੜ੍ਹਦੇ ਨੂੰ ਮੰਨਾਂ, ਮੈਂ ਤਾਂ ਅੱਲਾ ਨੂੰ ਮੰਨਦਾ, ਮੈਨੂੰ ਅੱਲਾ ਦਾ ਨੂਰ ਅੱਜ ਪਟਨੇ ਦੀ ਪਾਵਨ ਧਰਤੀ ਤੇ ਦਿਸਿਆ ਹੈ। ਮੇਰੇ ਜਿੰਨੇ ਭੈਣ ਭਰਾ ਥੋੜੇ ਬਹੁਤੇ ਆਇਓ, ਮੇਰੀ ਗੱਲ ਨੂੰ ਚਿੱਥੋ। ਭੀਖਣ ਸ਼ਾਹ ਪੀਰ ਮੁਸਲਮਾਨ ਹੈ, ਉਹਨੂੰ ਅੱਲਾ ਦਾ ਨੂਰ ਪਟਨੇ ਵਿੱਚ ਦੀਦਾ ਹੈ ਤੇ ਆਪਾਂ ਡੇਰਿਆਂ ਤੇ ਧੱਕੇ ਖਾਣ ਜਾਂਦੇ, ਕਹਿੰਦੇ ਨਾਮ ਲੈਣ ਚੱਲੇ ਆ। ਤੁਹਾਨੂੰ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਕੋਲੋਂ ਦੱਸਿਆ ਕੁਝ ਨਹੀਂ? ਧੱਕੇ ਖਾਣ ਜਾਂਦੇ ਗੱਡੀਆਂ ਭਰ ਭਰ ਕੇ, ਆਖੇ ਨਾਮ ਲੈਣ ਗਏ ਆ, ਨਾਮ ਲੈਣ। ਮੈਂ ਨਾ ਇਹਨਾਂ ਅਕਲ ਦੇ ਅੰਨ੍ਹੇ ਨੂੰ ਆਖਿਆ ਕਰੋ, ਅੱਜ ਆਪਾਂ ਗੁਰੂ ਅਮਰਦਾਸ ਪਾਤਸ਼ਾਹ ਦਾ ਸਾਢੇ ਪੰਜ ਸੌ ਸਾਲਾ ਜੋਤੀ ਜੋਤ ਸਮਾਉਣ ਦਾ ਪਰਬ ਮਨਾ ਰਹੇ ਹਾਂ। ਉਹ ਗੁਰੂ ਅਮਰਦਾਸ ਪਾਤਸ਼ਾਹ ਕੀ ਕਹਿੰਦਾ? ਕੰਨਾਂ 'ਚ ਫੂਕਾਂ ਦੀ ਗੱਲ ਨਹੀਂ ਕਰਦਾ। ਉਹ ਕਹਿੰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਪਰ ਇੱਧਰ ਆਵੇਗਾ ਕੌਣ? ਜਿਨ ਕੋ ਨਦਰ ਕਰਮ ਹੋਵੇ, ਹਿਰਦੇ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਇਹ ਗੁਰੂ ਕੇ ਬੋਲ ਨੇ, ਅੰਮ੍ਰਿਤ ਪੀਵੋ। ਇਹ ਨਹੀਂ ਆਖਿਆ ਕੰਨਾਂ 'ਚ ਫੂਕਾਂ ਮਰਾਓ ਤੇ ਨਾਮ ਲੈ ਕੇ ਆਓ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ, ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਜਿੰਨਾ ਚਿਰ ਤੇਰੀ ਜ਼ਿੰਦਗੀ ਹੈ ਨਾ ਗੁਰਮੁਖਾ, ਅੰਤਮ ਸਵਾਸਾਂ ਤੱਕ ਪ੍ਰਮਾਤਮਾ ਦੀ ਵਡਿਆਈ ਕਰ। ਉਹਦਾ ਨਿਸ਼ਚਾ ਕਿੰਨਾ ਹੋਵੇਗਾ? ਹੁਣ ਤਾਂ ਗੁਰਮੁਖੋ ਆਪਣੇ ਕੋਲ ਸਾਧਨ ਨੇ। ਉਹ ਮਹਾਂਪੁਰਸ਼ ਪਟਨੇ ਦੀ ਧਰਤੀ ਤੋਂ ਤੁਰਿਆ, ਸੰਢੌਰੇ ਤੋਂ, ਤੇ ਪਟਨਾ ਸਾਹਿਬ ਪੈਦਲ ਚੱਲ ਕੇ ਗਿਆ। ਪੈਦਲ ਚੱਲ ਕੇ, ਨਾ ਉਹਨੇ ਘੋੜਾ ਲਿਆ ਤੇ ਨਾ ਉਹਨੇ ਊਠ ਲਿਆ, ਨਾ ਉਹਨੇ ਹੋਰ ਕੋਈ ਸਾਧਨ ਲਿਆ। ਇਤਿਹਾਸ 'ਚ ਲਿਖਿਆ ਵੀ ਉਹਦੇ ਦੋ ਚੇਲੇ ਨਾਲ ਗਏ। ਇੱਕ ਚੇਲਾ ਰਸਤੇ 'ਚ ਰੱਬ ਨੂੰ ਪਿਆਰਾ ਹੋ ਗਿਆ, ਉਹਦੀ ਮੌਤ ਹੋ ਗਈ। ਇਹ ਪੀਰ ਤੇ ਮੁਰੀਦ ਦੋਵੇਂ ਪਟਨਾ ਸਾਹਿਬ ਗਏ ਤੇ ਬੂਹੇ ਅੱਗੇ ਜਾ ਕੇ ਪੜਾਅ ਕਰ ਲਿਆ ਵੀ ਅਸੀਂ ਜਿੰਨਾ ਚਿਰ ਗੋਬਿੰਦ ਰਾਏ ਦੇ ਦਰਸ਼ਨ ਨਾ ਕਰੀਏ ਅਸਾਂ ਓਨਾ ਚਿਰ ਅੰਨ ਜਲ ਮੂੰਹ ਤੇ ਲਾਉਣਾ ਨਹੀਂ। ਆਪਾਂ ਤਾਂ ਕਹਿੰਦਾ ਪਹਿਲਾਂ ਪਕੌੜੇ ਖਾ ਚੱਲੀਏ, ਆਪਾਂ ਤਾਂ ਕਹਿੰਦੇ ਜਲੇਬ ਨਾ ਠੰਡੇ ਹੋ ਜਾਣ। ਪੰਜਾਬ ਚੋਂ ਗਿਆ ਹੈ, ਉਹਨੇ ਖਾਣ ਨੂੰ ਪਹਿਲ ਨਹੀਂ ਦਿੱਤੀ, ਉਹਨੇ ਗੁਰੂ ਕੇ ਦਰਸ਼ਨ ਨੂੰ ਪਹਿਲ ਦਿੱਤੀ।
ਮਾਤਾ ਨਾਨਕੀ ਜੋ ਗੁਰੂ ਗੋਬਿੰਦ ਸਿੰਘ ਦੀ ਦਾਦੀ ਜੀ ਸਨ, ਉਹਨਾਂ ਆਖਿਆ, ਪੀਰ ਜੀ ਸਾਈਂ ਲੋਕੋ, ਜੀ ਆਇਆਂ ਨੂੰ, ਥੋੜਾ ਬਹੁਤਾ ਖਾਓ। ਕਹਿਣ ਲੱਗੇ, ਮਾਤਾ ਜੀ ਅਸੀਂ ਗੁਰੂ ਕੇ ਦਰਸ਼ਨ ਕਰਨ ਕੇ ਆਪਣੇ ਆਪ ਨੂੰ ਸੁੱਚਿਆਂ ਕਰਨਾ ਹੈ। ਆਖਰ ਉਹਨਾਂ ਨੇ ਹੱਠ ਕੀਤਾ ਤੇ ਗੁਰੂ ਗੋਬਿੰਦ ਸਿੰਘ ਦਾ ਮਾਮਾ ਮਾਮਾ ਕਿਰਪਾਲ ਚੰਦ ਬਾਜਾਂ ਵਾਲੇ ਬਾਪੂ ਨੂੰ ਆਪਣੀਆਂ ਬਾਹਾਂ ਚੁੱਕ ਕੇ ਲੈ ਕੇ ਆਇਆ। ਉਧਰ ਪੀਰ ਨੇ ਆਪਣੇ ਚੇਲੇ ਨੂੰ ਭਜਾਇਆ, ਕਹਿਣ ਲੱਗਾ, ਪੁੱਤਰਾ ਮੈਂ ਤੇਰਾ ਸ਼ੰਕਾ ਨਿਵਰਤ ਕਰਨਾ ਹੈ, ਇਉਂ ਕਰੀਂ ਦੋ ਨਿੱਕੀਆਂ ਨਿੱਕੀਆਂ ਕੁੱਜੀਆਂ ਲੈ ਲਈ, ਇੱਕ ਚ ਪਾਣੀ ਪਾ ਦੀਂ ਤੇ ਇੱਕ ਵਿੱਚ ਦੁੱਧ ਪਾ ਦੀਂ ਤੇ ਬਾਕੀ ਗੱਲ ਆਪਾਂ ਬਾਅਦ ਵਿੱਚ ਕਰਾਂਗੇ। ਉਹਦਾ ਚੇਲਾ ਦੋ ਕੁੱਜੀਆਂ ਲੈ ਕੇ ਆਇਆ, ਇੱਕ ਵਿੱਚ ਪਾਣੀ ਪਾਇਆ, ਇੱਕ ਵਿੱਚ ਦੁੱਧ ਪਾਇਆ ਤੇ ਕਹਿਣ ਲੱਗਾ, ਲਿਆ ਪੁੱਤਰ ਮੈਨੂੰ ਫੜਾ। ਉਹਨੇ ਕਲਗੀਧਰ ਬਾਪੂ ਦੇ ਅੱਗੇ ਕੀਤੀਆਂ ਤੇ ਮੇਰੇ ਬਾਜਾਂ ਵਾਲੇ ਦੀ ਕਿੰਨੀ ਤਾਕਤ ਹੈ, ਕਿੰਨਾ ਬਲ ਹੈ, ਕਿੰਨਾ ਜ਼ੋਰ ਹੈ। ਜਦੋਂ ਪੀਰ ਦੇ ਕੁੱਜੀਆਂ ਤੇ ਹੱਥ ਰੱਖਿਆ, ਉਹਨੂੰ ਇੰਨਾ ਭਾਰ ਮਹਿਸੂਸ ਹੋਇਆ ਕਿ ਉਹਦੇ ਹੱਥ ਕੰਬ ਗਏ ਤੇ ਦੁੱਧ ਤੇ ਪਾਣੀ ਡੁੱਲ ਗਿਆ। ਚੇਲਾ ਮਾਯੂਸ ਹੋਇਆ, ਜਿਹੜਾ ਪੀਰ ਸੀ ਉਹ ਬਾਗੋ ਬਾਗ ਹੋ ਗਿਆ। ਕਹਿਣ ਲੱਗਾ, ਪੁੱਤਰਾ ਬਣ ਗਈ ਗੱਲ। ਕਹਿੰਦਾ, ਮੀਆਂ ਜੀ ਕਿਵੇਂ? ਕਹਿੰਦਾ, ਮੇਰੇ ਅੰਦਰ ਫੁਰਨਾ ਸੀ, ਜੇ ਇਹ ਪਾਣੀ ਤੇ ਹੱਥ ਰੱਖੇ ਤੇ ਹਿੰਦੂਆਂ ਦਾ ਹੋਵੇਗਾ, ਕਿਉਂਕਿ ਹਿੰਦੂ ਭਰਾ ਇਸ਼ਨਾਨ ਪਾਨ ਤੇ ਬੜਾ ਜ਼ੋਰ ਦਿੰਦੇ ਨੇ। ਜੇ ਇਹ ਦੁੱਧ ਤੇ ਹੱਥ ਰੱਖੇਗਾ ਮੁਸਲਮਾਨਾਂ ਦਾ ਹੋਵੇਗਾ, ਪਰ ਇਹਨੇ ਦੁੱਧ ਤੇ ਪਾਣੀ ਨੂੰ ਇਕੱਠਿਆਂ ਕਰਕੇ, ਜਿਹਨੂੰ ਆਪਾਂ ਪੁਰਾਣੇ ਬਜ਼ੁਰਗ ਕਹਿੰਦੇ ਕੱਚੀ ਲੱਸੀ। ਹੁਣ ਤਾਂ ਕਈ ਤਰ੍ਹਾਂ ਦੇ ਆਪਾਂ ਲਿਮਕੇ ਲਮਕੇ ਤੇ ਕੋਕੇ ਸ਼ੋਕੇ ਪੀਣ ਲੱਗ ਪਿਆ ਨਾ। ਅੱਗੇ ਗਰਮੀ 'ਚ ਲੋਕਾਂ ਨੇ ਅੰਬ ਚੂਪਣਾ ਤੇ ਮੁੜ ਕੇ ਕਹਿਣਾ, ਧੀਏ ਰਾਣੀਏ ਥੋੜੀ ਜਿਹੀ ਕੱਚੀ ਲੱਸੀ ਬਣਾ, ਅੰਬ ਅੰਬ ਬੜੇ ਚੂਪੇ ਤੇ ਠੰਡੀ ਹੁੰਦੀ ਹੈ, ਅੰਬਾਂ ਦੀ ਗਰਮੀ ਨਾ ਚੜ ਜਾਏ। ਇਹ ਕੱਚੀ ਲੱਸੀ ਆਪਣੇ ਪੰਜਾਬ ਦਾ ਇੱਕ ਮਸ਼ਹੂਰ ਖੁਰਾਕ ਸੀ ਗਰਮੀ 'ਚ। ਕਹਿਣ ਲੱਗਾ, ਪੀਰ ਗੁਰੂ ਨੇ ਦੁੱਧ ਤੇ ਪਾਣੀ ਮਿਲਾ ਕਰਕੇ ਕੱਚੀ ਲੱਸੀ ਬਣਾ ਕੇ ਆਖਿਆ, ਮੈਂ ਠੰਡ ਵਰਤਾਉਣ ਲਈ ਆਇਆ, ਮੈਂ ਅੱਗ ਲਾਉਣ ਲਈ ਨਹੀਂ ਆਇਆ। ਇਹ ਹੈ ਗੁਰੂ ਗੋਬਿੰਦ ਸਿੰਘ ਜਿਹੜਾ ਕਹਿੰਦਾ, ਕੋਈ ਭਇਓ ਮੁੰਡਿਆ, ਕੋ ਜੋਗੀ ਸੰਨਿਆਸੀ ਭਇਓ, ਕੋ ਬ੍ਰਹਮਚਾਰੀ ਕੋ ਜਤੀ ਅਨੁਮਾਨਬੋ, ਹਿੰਦੂ ਤੁਰਕ ਕੋਈ ਰਾਫਜੀ ਇਮਾਮ ਸ਼ਾਫੀ, ਮਾਨਸ ਕੀ ਜਾਤ ਸਭੇ ਏਕੇ ਪਛਾਨਬੋ। ਕਹਿੰਦੇ ਗੁਰਮੁਖੋ ਸਾਰੇ ਰੱਬ ਦੇ ਬਣਾਏ ਬੰਦੇ ਨੇ, ਭਾਵੇਂ ਕੋਈ ਹਿੰਦੂ ਤੇ ਭਾਵੇਂ ਕੋਈ ਮੁਸਲਮਾਨ ਹੈ। ਆਪਾਂ ਫਿਰ ਕਈ ਕੋਈ ਤਾਂ ਕਹਿੰਦਾ ਜੀ ਮੰਦਰ 'ਚ ਨਾ ਜਾਓ, ਕੋਈ ਕਹਿੰਦਾ ਮਸਜਿਦ ਵਿੱਚ ਨਾ ਜਾਓ, ਕੋਈ ਕਹਿੰਦਾ ਗੁਰਦੁਆਰੇ ਨਾ ਜਾਓ। ਇੱਕ ਬਾਜਾਂ ਵਾਲਾ ਜਿਹੜਾ ਕਹਿੰਦਾ ਦਿਓਰਾ ਮਸੀਤ ਸੋਈ, ਪੂਜਾ ਔਰ ਨਮਾਜ਼ ਹੋਈ, ਮਾਨ ਸਭ ਏਕ ਕੇ ਅਨੇਕ ਕੋ ਪ੍ਰਭਾਵ ਹੈ, ਏਕੇ ਨੈਣ ਏਕੇ ਕਾਨ ਏਕੇ ਦੇਹ ਏਕੇ ਬਾਨ, ਖਾਕ ਬਾਦ ਆਦਸ਼ਾਹ ਉਹ ਆਪ ਕੁਰ ਲਾਓ ਹੈ। ਆਪਾਂ ਪੰਜਾਂ ਤੱਤਾਂ ਦੇ ਬਣੇ ਆ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ ਹੈ, ਭਾਵੇਂ ਕੋਈ ਭੈਣ ਹੈ ਤੇ ਭਾਵੇਂ ਵੀਰ ਹੈ, ਆਪਾਂ ਨਿੱਕੀ ਜਿਹੀ ਮਿੱਟੀ ਦੀ ਢੇਰੀ ਹਾਂ। ਇਹ ਸਾਡੇ ਗੁਰੂ ਨੇ ਸਾਨੂੰ ਜਣਾਇਆ।